ਪੰਜਾਬ ਦੇ ਵਿੱਚ ਨਸ਼ਿਆਂ ਦੇ ਖਿਲਾਫ ਚੱਲ ਰਹੀ ਲੜਾਈ ਹੁਣ ਸਿਰਫ ਨਾਅਰਿਆਂ ਤੱਕ ਸੀਮਿਤ ਨਹੀਂ ਰਹੀ, ਬਲਕਿ ਜ਼ਮੀਨ ਉੱਤੇ ਸਖਤ ਤੇ ਨਜ਼ਰ ਆਉਣ ਵਾਲੀ ਕਾਰਵਾਈ ਦੇ ਰੂਪ ਦੇ ਵਿੱਚ ਸਾਹਮਣੇ ਆ ਰਹੀ ਹੈ। ਨਸ਼ੇ ਦੇ ਤਸਕਰਾਂ ਵੱਲੋਂ ਗੈਰ ਕਾਨੂੰਨੀ ਤਰੀਕੇ ਨਾਲ ਖੜ੍ਹੇ ਕੀਤੇ ਗਏ ਉਹਨਾਂ ਦੇ ਮਹਿਲ, ਕੋਠੀਆਂ ਅਤੇ ਠਿਕਾਣਿਆਂ ਉੱਤੇ ਪੰਜਾਬ ਸਰਕਾਰ ਹੁਣ ਧੜਾਧੜ ਬੁਲਡੋਜ਼ਰ ਚਲਾ ਰਹੀ ਹੈ ਅਤੇ ਇਹ ਸਪਸ਼ਟ ਕਰ ਦਿੱਤਾ ਗਿਆ ਹੈ ਕਿ ਨਸ਼ੇ ਦੇ ਪੈਸੇ ਨਾਲ ਬਣੀ ਕੋਈ ਵੀ ਜਾਇਦਾਦ ਬਖਸ਼ੀ ਨਹੀਂ ਜਾਵੇਗੀ। ਇਸ ਹਫ਼ਤੇ ਫਤਿਹਗੜ੍ਹ ਸਾਹਿਬ, ਪਟਿਆਲਾ, ਫਿਰੋਜ਼ਪੁਰ, ਮਲੇਰਕੋਟਲਾ ਅਤੇ ਫਰੀਦਕੋਟ ਜ਼ਿਲ੍ਹਿਆਂ ਵਿੱਚ ਵੱਡੇ ਨਸ਼ਾ ਤਸਕਰਾਂ ਉੱਤੇ ਸਖਤ ਐਕਸ਼ਨ ਲਿਆ ਗਿਆ, ਜਿੱਥੇ ਉਹਨਾਂ ਦੀਆਂ ਗੈਰ ਕਾਨੂੰਨੀ ਜਾਇਦਾਦਾਂ, ਗੋਦਾਮ ਅਤੇ ਨਸ਼ੇ ਦੇ ਠਿਕਾਣੇ ਮਿੱਟੀ ਦੇ ਵਿੱਚ ਮਿਲਾ ਦਿੱਤੇ ਗਏ ਨੇ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਸੁਨੇਹਾ ਬਿਲਕੁਲ ਸਾਫ਼ ਅਤੇ ਦੋ ਟੁਕ ਹੈ: ਜੋ ਨਸ਼ੇ ਦਾ ਧੰਦਾ ਕਰੇਗਾ, ਉਹ ਸਿਰਫ ਕਾਨੂੰਨ ਤੋਂ ਨਹੀਂ, ਸਗੋਂ ਆਪਣੀ ਗੈਰ ਕਾਨੂੰਨੀ ਜਾਇਦਾਦ ਤੋਂ ਵੀ ਹੱਥ ਗਵਾ ਬੈਠੇਗਾ। ਨਸ਼ਿਆਂ ਖਿਲਾਫ ਮੁਹਿੰਮ ਦੇ ਫੇਜ਼ 1 ਦੇ ਵਿੱਚ ਹੀ ਪੰਜਾਬ ਸਰਕਾਰ ਨੇ ਵੱਡੀ ਕਾਮਯਾਬੀ ਹਾਸਲ ਕੀਤੀ ਹੈ। ਹਜ਼ਾਰਾਂ ਕਿਲੋ ਨਸ਼ਾ ਜ਼ਬਤ ਹੋਇਆ ਹੈ, ਹਜ਼ਾਰਾਂ ਤਸਕਰ ਗ੍ਰਿਫਤਾਰ ਕੀਤੇ ਗਏ ਨੇ ਅਤੇ ਪਿੰਡ-ਪਿੰਡ ਵਿਜੀਲੈਂਸ ਅਤੇ ਡਿਫੈਂਸ ਕਮੇਟੀਆਂ ਬਣਾਈਆਂ ਗਈਆਂ ਨੇ। ਹੁਣ 7 ਜਨਵਰੀ ਤੋਂ ਇਸ ਲੜਾਈ ਦਾ ਦੂਜਾ ਅਤੇ ਹੋਰ ਮਜ਼ਬੂਤ ਪੜਾਅ ਸ਼ੁਰੂ ਹੋ ਚੁੱਕਿਆ ਹੈ, ਜਿਸ ਨੂੰ ਨਾਮ ਦਿੱਤਾ ਗਿਆ ਹੈ ਪਿੰਡਾਂ ਦੇ ਪਹਿਰੇਦਾਰ। 10 ਤੋਂ 25 ਜਨਵਰੀ ਤੱਕ ਪਿੰਡਾਂ ਵਿੱਚ ਪੈਦਲ ਯਾਤਰਾਵਾਂ ਨਿਕਲਣਗੀਆਂ। ਨੌਜਵਾਨ, ਔਰਤਾਂ ਅਤੇ ਪਿੰਡ ਦੇ ਲੋਕ ਸਿੱਧੇ ਤੌਰ ਉੱਤੇ ਇਸ ਮੁਹਿੰਮ ਦੇ ਨਾਲ ਜੁੜ ਸਕਣਗੇ ਅਤੇ ਹਰ ਪੰਜਾਬੀ ਨੂੰ ਨਸ਼ਿਆਂ ਖਿਲਾਫ ਰਖਵਾਲੇ ਦੀ ਭੂਮਿਕਾ ਨਿਭਾਉਣ ਦਾ ਮੌਕਾ ਵੀ ਮਿਲੇਗਾ। ਹੁਣ ਇਹ ਲੜਾਈ ਸਿਰਫ ਪੁਲਿਸ ਜਾਂ ਫਿਰ ਸਰਕਾਰ ਦੀ ਹੀ ਨਹੀਂ ਰਹੀ, ਹੁਣ ਇਹ 3 ਕਰੋੜ ਪੰਜਾਬੀਆਂ ਦੀ ਇੱਕ ਸਾਂਝੀ ਜ਼ਿੰਮੇਵਾਰੀ ਬਣ ਚੁੱਕੀ ਹੈ। ਹਰ ਪਿੰਡ ਦਾ ਪਹਿਰੇਦਾਰ ਅਤੇ ਹਰ ਪੰਜਾਬੀ ਆਪਣੇ ਪੰਜਾਬ ਦਾ ਆਪ ਰਖਵਾਲਾ ਹੈ। ਪੰਜਾਬ ਦੇ ਵਿੱਚ ਨਸ਼ਿਆਂ ਦੇ ਖਿਲਾਫ ਚੱਲ ਰਹੀ ਲੜਾਈ ਹੁਣ ਸਿਰਫ ਨਾਅਰਿਆਂ ਤੱਕ ਸੀਮਿਤ ਨਹੀਂ ਰਹੀ, ਬਲਕਿ ਜ਼ਮੀਨ ਉੱਤੇ ਸਖਤ ਤੇ ਨਜ਼ਰ ਆਉਣ ਵਾਲੀ ਕਾਰਵਾਈ ਦੇ ਰੂਪ ਦੇ ਵਿੱਚ ਸਾਹਮਣੇ ਆ ਰਹੀ ਹੈ। ਨਸ਼ੇ ਦੇ ਤਸਕਰਾਂ ਵੱਲੋਂ ਗੈਰ ਕਾਨੂੰਨੀ ਤਰੀਕੇ ਨਾਲ ਖੜ੍ਹੇ ਕੀਤੇ ਗਏ ਉਹਨਾਂ ਦੇ ਮਹਿਲ, ਕੋਠੀਆਂ ਅਤੇ ਠਿਕਾਣਿਆਂ ਉੱਤੇ ਪੰਜਾਬ ਸਰਕਾਰ ਹੁਣ ਧੜਾਧੜ ਬੁਲਡੋਜ਼ਰ ਚਲਾ ਰਹੀ ਹੈ ਅਤੇ ਇਹ ਸਪਸ਼ਟ ਕਰ ਦਿੱਤਾ ਗਿਆ ਹੈ ਕਿ ਨਸ਼ੇ ਦੇ ਪੈਸੇ ਨਾਲ ਬਣੀ ਕੋਈ ਵੀ ਜਾਇਦਾਦ ਬਖਸ਼ੀ ਨਹੀਂ ਜਾਵੇਗੀ। ਇਸ ਹਫ਼ਤੇ ਫਤਿਹਗੜ੍ਹ ਸਾਹਿਬ, ਪਟਿਆਲਾ, ਫਿਰੋਜ਼ਪੁਰ, ਮਲੇਰਕੋਟਲਾ ਅਤੇ ਫਰੀਦਕੋਟ ਜ਼ਿਲ੍ਹਿਆਂ ਵਿੱਚ ਵੱਡੇ ਨਸ਼ਾ ਤਸਕਰਾਂ ਉੱਤੇ ਸਖਤ ਐਕਸ਼ਨ ਲਿਆ ਗਿਆ, ਜਿੱਥੇ ਉਹਨਾਂ ਦੀਆਂ ਗੈਰ ਕਾਨੂੰਨੀ ਜਾਇਦਾਦਾਂ, ਗੋਦਾਮ ਅਤੇ ਨਸ਼ੇ ਦੇ ਠਿਕਾਣੇ ਮਿੱਟੀ ਦੇ ਵਿੱਚ ਮਿਲਾ ਦਿੱਤੇ ਗਏ ਨੇ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਸੁਨੇਹਾ ਬਿਲਕੁਲ ਸਾਫ਼ ਅਤੇ ਦੋ ਟੁਕ ਹੈ: ਜੋ ਨਸ਼ੇ ਦਾ ਧੰਦਾ ਕਰੇਗਾ, ਉਹ ਸਿਰਫ ਕਾਨੂੰਨ ਤੋਂ ਨਹੀਂ, ਸਗੋਂ ਆਪਣੀ ਗੈਰ ਕਾਨੂੰਨੀ ਜਾਇਦਾਦ ਤੋਂ ਵੀ ਹੱਥ ਗਵਾ ਬੈਠੇਗਾ।
ਨਸ਼ਿਆਂ ਖਿਲਾਫ ਮੁਹਿੰਮ ਦੇ ਫੇਜ਼ 1 ਦੇ ਵਿੱਚ ਹੀ ਪੰਜਾਬ ਸਰਕਾਰ ਨੇ ਵੱਡੀ ਕਾਮਯਾਬੀ ਹਾਸਲ ਕੀਤੀ ਹੈ। ਹਜ਼ਾਰਾਂ ਕਿਲੋ ਨਸ਼ਾ ਜ਼ਬਤ ਹੋਇਆ ਹੈ, ਹਜ਼ਾਰਾਂ ਤਸਕਰ ਗ੍ਰਿਫਤਾਰ ਕੀਤੇ ਗਏ ਨੇ ਅਤੇ ਪਿੰਡ-ਪਿੰਡ ਵਿਜੀਲੈਂਸ ਅਤੇ ਡਿਫੈਂਸ ਕਮੇਟੀਆਂ ਬਣਾਈਆਂ ਗਈਆਂ ਨੇ। ਹੁਣ 7 ਜਨਵਰੀ ਤੋਂ ਇਸ ਲੜਾਈ ਦਾ ਦੂਜਾ ਅਤੇ ਹੋਰ ਮਜ਼ਬੂਤ ਪੜਾਅ ਸ਼ੁਰੂ ਹੋ ਚੁੱਕਿਆ ਹੈ, ਜਿਸ ਨੂੰ ਨਾਮ ਦਿੱਤਾ ਗਿਆ ਹੈ ਪਿੰਡਾਂ ਦੇ ਪਹਿਰੇਦਾਰ। 10 ਤੋਂ 25 ਜਨਵਰੀ ਤੱਕ ਪਿੰਡਾਂ ਵਿੱਚ ਪੈਦਲ ਯਾਤਰਾਵਾਂ ਨਿਕਲਣਗੀਆਂ। ਨੌਜਵਾਨ, ਔਰਤਾਂ ਅਤੇ ਪਿੰਡ ਦੇ ਲੋਕ ਸਿੱਧੇ ਤੌਰ ਉੱਤੇ ਇਸ ਮੁਹਿੰਮ ਦੇ ਨਾਲ ਜੁੜ ਸਕਣਗੇ ਅਤੇ ਹਰ ਪੰਜਾਬੀ ਨੂੰ ਨਸ਼ਿਆਂ ਖਿਲਾਫ ਰਖਵਾਲੇ ਦੀ ਭੂਮਿਕਾ ਨਿਭਾਉਣ ਦਾ ਮੌਕਾ ਵੀ ਮਿਲੇਗਾ। ਹੁਣ ਇਹ ਲੜਾਈ ਸਿਰਫ ਪੁਲਿਸ ਜਾਂ ਫਿਰ ਸਰਕਾਰ ਦੀ ਹੀ ਨਹੀਂ ਰਹੀ, ਹੁਣ ਇਹ 3 ਕਰੋੜ ਪੰਜਾਬੀਆਂ ਦੀ ਇੱਕ ਸਾਂਝੀ ਜ਼ਿੰਮੇਵਾਰੀ ਬਣ ਚੁੱਕੀ ਹੈ। ਹਰ ਪਿੰਡ ਦਾ ਪਹਿਰੇਦਾਰ ਅਤੇ ਹਰ ਪੰਜਾਬੀ ਆਪਣੇ ਪੰਜਾਬ ਦਾ ਆਪ ਰਖਵਾਲਾ ਹੈ।